ਸਤਿ ਸ੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਚ ਹੋਵੋਗੇ। ਤੇ ਕਣਕ ਆਪਾਂ ਨੇ ਜਿਹੜੀ ਬੀਜੀ ਤੀ ਜੰਮੀ ਬਈ, ਦੇਖੋ ਐਨ ਲਾਈਨਾਂ ਪੈ ਗਈ। ਤੇ ਬਾਕੀ ਆਪਾਂ ਤਾਂ ਗਏ ਤੇ ਬਾਜ਼ਾਰ ਥੋੜਾ ਜਿਹਾ, ਟਰੈਕਟਰ ਲੈ ਗਏ 5620। ਇੱਧਰ 2.5 ਕਿੱਲੇ ਵੱਤ ਆਏ ਵੇ ਤੇ, ਮੈਂ ਖੋਲ ਦੇ, ਧੁੱਪ ਜੀ ਲੱਗ ਕੇ ਫਿਰ ਬਣ ਜੂਗੇ ਬਰੀਕ ਜੇ ਐਨ। ਵੈਸੇ ਤਾਂ ਠੀਕ ਖੁੱਲ ਰਹੇ ਆ, ਐਨ ਬੱਤ ਤੇ ਬਈ ਪੂਰਾ। ਇਹ ਤਾਂ ਅੱਜ ਦੀ ਧੁੱਪ ਮਾ ਹੀ ਹੋ ਜੂਗੇ ਠੀਕ। ਅੱਡੇ ਬਹੁਤੇ ਨਰਮ ਨਹੀਂ ਹੈ ਤੇ ਪੂਰੇ ਬੱਤਰ ਆਏ ਵੇ ਤੇ। ਇਹ ਧੁੱਪ ਲੱਗ ਕੇ ਹੋ ਜੂਗੇ ਬਸ ਨਹੀਂ। ਹੈਂ? ਹਾਂ। ਹੈਂ? ਅੱਧੀ?
कल वाला काली पेटी में बच गया था थोड़ी सी। बड़ा ट्रैक्टर में नहीं पाए थे?
हाँ।
उसमें से बच गया इतना। ਅੱਧਾ से थोड़ी सी ज़्यादा लगा।
नहीं, ये तो भरी ਪਈ थी।
ये तो भरिया था।
इसमें तो मैं काली में ਕੱਢਿਆ ਅੱਧੀ। ਤੇ ਬਾਕੀ ਆ ਜਾਓ ਦੇਖਦੇ ਆਂ ਸਰੋਂ। ਸਰੋਂ ਬੀਜੀ ਤੀ ਆਪਾਂ ਨੇ ਜਿਹੜੀ। ਇੱਧਰ ਬਰਸੀਨ ਵਿੱਚ ਵਿੱਚ ਸਿੱਧੀ ਜੀ ਤੋਤੇ ਜਿਹੇ ਲੱਗਦਾ ਖਾਲੀ ਮੈਨੂੰ ਲੱਗਦੀ। ਦੇਖੀ ਸਰੋਂ ਜੰਮੀ ਆ। ਦੇਖਦੇ ਆਂ ਮਾੜਾ ਮੋਟਾ ਪੱਟ ਪੁੱਟ ਕੇ ਫਰੋਲ ਕੇ ਜੰਮਦੀ ਐ। ਗਿੱਲ ਤਾਂ ਵੈਸੇ ਪੂਰੀ ਪਈ ਐ ਨਾ। ਵੀ ਹੈ ਨਹੀਂ ਕੋਈ ਦਾਣਾ ਨਾ, ਕਿੱਥੇ ਗਏ? ਲਓ ਜੀ, ਅੱਧੇ ਕਿੱਲੇ ਵਿੱਚ ਮਾਰਤੇ ਆਪਾਂ ਨੇ ਸੁਪਰ ਸੀਡਰ ਤੇ ਸੁਖਮਨ ਮਾਰ ਕੇ ਹਟਿਆ ਹੈਰੋਂ। ਉਹ ਥੋੜੇ ਜਿਹੇ ਨਰਮ ਹੈ ਬਈ, ਮੈਂ ਹਵਾ ਲੱਗ ਜਾਣ ਦੀ ਹੈ, ਚੱਲ ਇੰਨਾ ਹਵਾ ਚੱਲ ਰਹੀ ਹੈ ਪਸ਼ੂਆ ਧੁੱਪ, ਚੱਲ ਹਵਾ ਧੁੱਪ ਤੋਂ ਹੀ ਲੱਗ ਜੂਗੀ। ਤੇ ਚਾਹ ਪੀ ਕੇ ਫਿਰ ਆਪਾਂ ਵੀ ਮਾਰ ਦਿੰਦੇ ਇਹਨਾਂ ਵਿੱਚ ਸੁਪਰ ਸੀਡਰ, ਪਾੜ ਪਾੜ ਦਾ ਮਾਰ ਕੇ। ਉਹ ਦਾ ਲੋੜ ਨਹੀਂ ਹੈ ਥੱਲੇ ਨਹੀਂ, ਇਸ ਕਿੱਲੇ ਮੈਂ ਮਾਰ ਲੈਂਦੇ ਪਾੜ ਪਾੜ ਦਾ। ਠੀਕ ਨੀ।
ਚੱਲ ਗਈ ਹਵਾ। ਕੱਲ੍ਹ ਜ਼ਿਆਦਾ ਚੱਲ ਰਹੀ ਤੀ ਹਵਾ, ਦੁਪਹਿਰੇ ਬਾਅਦ ਚੱਲੀ ਪਰ ਕੱਲ੍ਹ ਵੀ। ਸੈਟਿੰਗ ਕਰ ਹੋਊਗੀ ਯਾਰ ਇਹਦੀ। ਐ ਵੀ ਸੈਟਿੰਗ ਕਰ ਹੋਊਗੀ। ਲਓ ਜੀ, ਨਿਬੜ ਗਿਆ ਕੰਮ ਬਈ, ਮਾਰਦਾ ਪਾੜ ਪਾੜ। ਤੇ ਬਾਕੀ ਬੀਜ ਆਪਾਂ ਸਵੇਰ ਨੂੰ ਕੇਰੂੰਗੇ ਇਹਨਾਂ ਨੂੰ। 2.5 ਕਿੱਲੇ ਤਿਆਰ ਕਰ ਲਏ ਆਪਾਂ ਨੇ, ਬਸ ਸਵੇਰ ਨੂੰ ਬੀਜ ਹੋ ਜੂਗੇ ਬਾਈ। ਚੱਲ ਚੱਲ। ਗੈਲ ਦੀ ਗੈਲ ਸਪਰੇਅ ਦਾ ਨਿਬੇੜ ਆਣਾ ਆਪਾਂ ਨੇ। ਬਾਕੀ ਕਣਕ ਬਹੁਤ ਸੋਹਣੀ ਜੰਮ ਰਹੀ ਹੈ ਬਾਈ, ਦਿਖਾਉਂਗੇ ਤੁਹਾਨੂੰ। ਪਹਿਲਾਂ ਬਿਜਾਈ ਦਾ ਨਿਬੇੜ ਆਈਏ ਉੱਧਰ, ਫਿਰ ਦਿਖਾਉਂਗੇ। ਚੱਲ, ਚੱਲ, ਚੱਲ। ਚੱਲ, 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 ਚੱਲ। ਬਸ। ਤੇ ਆਪਾਂ ਇੱਧਰ ਜੋੜਿਆ ਖੜਿਆ ਸੁਪਰ ਸੀਡਰ। ਆਪਾਂ ਮਾਰਦੇ ਹਾਂ ਹੌਲੈਂਡ ਦੀ ਸੈਲਫ, ਕੱਢਦੇ ਹਾਂ ਬਾਹਰ। ਤੇ ਪੀਪਾ ਪਤਾ ਨਹੀਂ ਵਿੱਚ ਹੈ ਟਰਾਲੀ ਦੇ, ਵਿੱਚੇ ਹੋਣਾ। ਚਲੋ, ਲੈਨੇ ਰੱਬ ਦਾ ਨਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚਲੋ ਜੀ, ਚੱਲਦੇ ਆਂ ਜੀ ਫਿਰ ਹੁਣ। ਬਾਲਟੀਆਂ ਰਹਿ ਗਈਆਂ ਤੀਆਂ, ਨਰੈਣ ਲੈ ਕੇ ਆਇਆ ਬਾਲਟੀਆਂ ਮੋਟਰ ਪਾ ਤੇ। ਕੱਲ੍ਹ ਗੇਅਰ ਬਕਸਾ ਬਦਲ ਕੇ ਗਏ ਬਾਈ, ਸੁਪਰ ਸੀਡਰ ਦਾ ਗੇਅਰ ਬਕਸਾ ਦੁਬਾਰਾ ਫੇਰ। ਸਾਰਾ ਗਰਾਰੀਆਂ ਦੰਦੇ ਸਾਰੇ ਮਰ ਗਏ ਤੇ। ਤੇ ਕੱਲ੍ਹ ਦੁਬਾਰਾ ਗੇਅਰ ਬਕਸਾ ਦੋਏ ਨਵੇਂ ਚੇਂਜ ਕਰਕੇ ਗਏ ਆ। ਕਹਿ ਤਾਂ ਰਹੇ ਆ ਵੀ ਹੁਣ ਆਪਣਾ ਬਣਾਇਆ ਵਾ ਵੀ AGRIZONE ਦਾ, ਬਾਕੀ ਪਤਾ ਨਹੀਂ ਆਪਣੇ ਵਾਲਾ ਲਾਇਆ ਕਿਹੜਾ ਲਾਇਆ, ਚਲਾ ਕੇ ਪਤਾ ਲੱਗੂਗਾ ਕੋਈ ਆਵਾਜ਼। ਜੇ ਤਾਂ ਆਵਾਜ਼ ਆ ਗਈ ਫਿਰ ਤਾਂ ਚੱਲਦਾ ਨਹੀਂ ਸਮਝ, ਫਿਰ ਤਾਂ ਬਰਾਨ ਕਰੂਗਾ। ਜੇ ਨਾ ਆਵਾਜ਼ ਆਈ ਫੇਰ ਬਰਾਨ ਕਰੂਗਾ। ਇੱਧਰ ਕਣਕ ਨੂੰ ਪਾਣੀ ਲੱਗ ਗਿਆ, ਦੇਖ ਲਓ ਮਿੱਟੀ ਦੀ ਜਿਹੜੀ। ਡੂੰਘਾ ਦੇਖ ਲਓ ਕਿੰਨਾ, 10 ਫੁੱਟ ਦੀ ਢਾਂਗ ਹੈ ਬਈ। ਪਹਿਲਾਂ ਗੋਹਰ ਦੇ ਬਰਾਬਰ ਹੋਏ ਕਰਦੇ ਤੇ ਖੇਤ ਮਿੱਟੀ ਚ ਕੇ ਨਾ, ਹੁਣ ਦੇਖ ਲਓ ਡੂੰਘੇ ਕਰੇ ਕਰਦੇ। ਚਲੋ ਮਿਲਦੇ ਆ ਖੇਤ ਮਾ ਜਾ ਕੇ ਹੁਣ, ਜੁੜੇ ਰਹੋ। ਲਓ ਜੀ, ਪਹੁੰਚ ਗਏ ਜੀ ਖੇਤ ਤੇ ਕਰ ਪਾਨੇ ਆ ਬੀਜ ਹੁਣ। ਪਹਿਲਾਂ ਬੀਜ ਕਰ ਲੈ ਨਰੈਣ, ਦਵਾਈ ਲਾ ਲੈ ਬੀਜ ਕੇ।
दवाई लाया है?
हाँ, इसी में था, ऊपर एक लिफाफा गेरा था मैं। ਤੇ ਗੇਅਰ ਬਕਸਾ ਨਹੀਂ ਆਇਆ ਲੋਟ ਬਈ। ਆਹ ਦੇਖ, ਖਿੰਡ ਜਾਣਾ ਤਾ ਜੇ ਖੁੱਲ੍ਹਾ ਹੁੰਦਾ। ਗੇਅਰ ਬਕਸਾ ਦੋਏ ਚੇਂਜ ਕਰੇ ਤੇ ਇਹ ਕੱਲ੍ਹ। ਤੇ ਹੁਣ ਵੀ ਦੇਖ ਲਓ, ਆਪਾਂ ਨੇ ਤਿੰਨ ਗੇੜੇ ਮਾਰੇ ਆ, ਤਿੰਨ ਗੇੜਿਆਂ ਮਾ ਇਹ ਹੱਥ ਨਹੀਂ ਲੱਗਦਾ, ਇੰਨਾ ਗਰਮ ਹੋ ਗਿਆ, ਦੇਖ ਲਓ। ਹੈਂ, ਭੁਰ ਜਾਣਾ ਇਹਦਾ ਦੁਬਾਰਾ ਫੇਰ। ਪਤਾ ਨਹੀਂ ਕਿਆ ਚੱਕਰ ਹੈ ਵੀ ਕਹੀਆਂ ਗਰਾਰੀਆਂ, ਕਿਆ ਹੋਇਆ ਵਾ ਕਿਆ ਨਹੀਂ, ਦੰਦੇ ਹੀ ਨਹੀਂ ਸਹੀ ਬੈਠ ਰਹੇ ਆਪਸ ਵਿੱਚ ਇਹਨਾਂ ਦੇ। ਜਦ ਤੱਕ ਦੰਦਾ ਨਹੀਂ ਬੈਠ ਕੇ ਚੱਲਦਾ ਸਹੀ, ਜਦ ਤੱਕ ਨਹੀਂ ਸੈੱਟ ਬੈਠਦਾ। ਉਹ ਕਹਿ ਰਹੇ ਤੇ ਕਹਾ ਵੀ ਇਹਦਾ ਆਪਦਾ ਹੈ ਜਿਹੜਾ ਕਹਿੰਦਾ ਵੀ ਉਹ ਹੈ। ਸਾ ਮਿੱਟੀ ਸਾਫ਼ ਕਰ ਲੈ ਰੁੱਬਲ ਪਤੇ ਕਰਦਾ ਨਹੀਂ।
ਕਿਹੜਾ ਦੇ ਲੈ ਫਿਰ। ਚਲੋ ਜੀ, ਕਰ ਲਈਏ ਰੂਲਰ ਸਾਫ਼, ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਕਰਤਾ ਸ਼ੁਰੂ ਕੰਮ। ਤੇ ਪਾਈਪਾਂ ਨੇ ਬਹੁਤ ਹੈਰਾਨ ਕਰੇ ਬਈ। ਫੋਰਮੈਨ ਕੱਲ੍ਹ ਮਗਲੈਲ ਦੇ ਗਿਆ ਉਹਨਾਂ ਮਾ, ਗੰਨਾ ਮਾ, ਤਾਂ ਪਾਈਪਾਂ ਵਿੱਚ ਚਲੇ ਗਿਆ ਮਗਲੈਲ ਤੇ ਵਿੱਚ ਖਾਦ ਰੁਕ ਜੇ ਕਰੇ ਡਾਈ, ਬੀਜ ਰੁਕ ਜੇ ਕਰੇ, ਬਹੁਤ ਹੈਰਾਨ ਕਰੇ। ਫਿਰ ਸਾਰੇ ਪੈਪ ਖੋਲ੍ਹ ਕੇ ਫਿਰ ਸਾਫ਼ ਕਰੇ, ਛਟੀ ਪਾ ਬੰਨ੍ਹ ਕੇ ਲੀਰ ਬਾਈ। ਫਿਰ ਹੁਣ ਕੰਮ ਚੱਲਿਆ, ਬਹੁਤ ਹੈਰਾਨ ਕਰੇ ਬਾਈ। ਹੁਣ ਕੰਮ ਠੀਕ ਚੱਲ ਗਿਆ, ਨਹੀਂ ਚੱਲਦਾ ਹੀ ਨਹੀਂ ਤਾਂ ਹੈ, ਜਦੇ ਪੈਪ ਭਰ ਜਾਂਦਾ ਤਾ ਡਾਈ ਵਾਲਾ। ਵਧੀਆ ਚੱਲਦਾ। ਤੇ ਪੰਜ ਚਾਰ ਗੇੜੇ ਜਾਣੀ ਵਧੀਆ ਠੀਕ ਚੱਲ ਗਿਆ। ਲਓ ਜੀ, ਕਣਕ ਦਾ ਕੰਮ ਕਰਤਿਆ ਫਾਈਨਲ ਆਪਾਂ ਨੇ। ਤੇ ਹੁਣ ਦਿੰਦੇ ਆ ਨਰੈਣ ਨੂੰ ਦਵਾਈ ਘੋਲ ਕੇ ਸਪਰੇਅ ਲਈ। ਉਹ ਦੇਖ ਮੋਰ ਫਿਰਦੇ ਹੈਂ, ਉਹ ਬੈਠਾ ਗੰਨੇ ਦੇ ਲਾਗ, ਦੇਖੋ ਮੋਰ। ਦਾਣੇ ਉੱਪਰ ਦਿਖਦੇ ਆ ਗਿੱਲੇ ਜੇ ਮਾ, ਦੇਖ ਲੈ, ਦਵਾਈ ਲੱਗੀ ਵੀ ਹੈ ਪਰ, ਹੈ ਨਹੀਂ? ਹੈਂ? ਕਿਉਂ? ਦਵਾਈ ਲੱਗੀ ਵੀ ਮਹਾ। ਘੋਲ ਦਈਏ ਦਵਾਈ ਹੁਣ। ਦਵਾਈ ਕਿੱਥੇ ਹੈ? ਹੈਂ? ਪਾ ਪਾਣੀ ਇਸ ਮਾ।
ਪੈਪ ਡੱਬਾ।
ਸਾਫ਼ ਕਰ ਲੈ ਇਹਨੂੰ। ਦੋ ਡੱਬੇ ਪਾਣੀ ਕੇ ਪਾ। यो ਪਾ ਦੇ ਛੋਟੀ, ਬਸ ਬਾਅਦ में ਪਾ ਲੂੰਗਾ। ਇਹ ਮਾਰ ਗੁੱਲੀ, ਉਰੇ ਲਿਆ, ਉੱਪਰ ਨੂੰ ਕਰ, ਇਹ ਵੀ ਉੱਪਰ ਨੂੰ ਕਰ ਮਾੜੀ ਜੀ।
ਹਾਂ, ਉੱਪਰ ਨੂੰ ਮਾਰ ਦੇ।
ਨਹੀਂ ਮਾਰਦਾ ਹੱਥ।
ਸਾਰਾ ਗੇਰ ਦੋ।
ਹੈਂ? ਸਾਰੀ। ਹਾਂ, ਹਾਂ, ਸਾਰੀ ਪਾ।
ਅੱਧੀ ਕਾ ਕਿਆ ਸਵਾਲ? ਅੱਧੀ ਕਾ ਕਿਆ ਸਵਾਲ, ਸਾਰੀ ਪਾ ਮਹਾ। ਦੇਖ ਬੀਜ ਦਿਖ ਰਿਹਾ ਪਿਆ ਐਨ। ਚੂਹੀਆਂ ਚੁਗੂੰਗੀਆਂ ਇਹਨੂੰ।
तो दाना छिटिया हुआ है।
ਹੈਂ?
दाना छिट दी है।
ਵੈਸੇ ਤਾਂ ਦਵਾਈ ਲੱਗੀ ਵੀ ਹੈ, ਕਿਆ ਪਤਾ ਨਾ ਵੀ ਖਾਵੇ ਚੂਹੀ। ਆਹੀ ਜੰਮ ਜਾਣੇ ਜੇ ਨਾ ਚੂਹੀਆਂ ਨਾ ਖਾਏ ਨਾ ਚੁਗ ਚੁਗੇ, ਫਿਰ ਤਾਂ ਹੀ ਜੰਮ ਜਾਣੇ ਜਿਹੜੇ ਚਮਕ ਰਹੇ ਆ ਦਾਣੇ ਇਹ। ਬੀਜ ਵੀ ਬਥੇਰਾ ਪੈ ਗਿਆ ਇਸ ਮਾ। ਕਿਉਂ?
ये लास्ट रहा है।
ਦੇਖੋ, ਜਾ ਰਹੀ ਟਰਾਲੀ ਗੰਨਿਆਂ ਦੀ। ਕਿੰਨੇ ਕੁਇੰਟਲ ਹੋਣਾ ਇਹਦੇ ਮਾ? 100 ਤੇ ਉੱਪਰ ਹੀ ਹੋਣਾ, ਹੈ ਨੀ? ਬੜੀ ਪਰਚੀ ਹੈ। ਲਿਜਾ ਮੋਹਨ ਰਿਹਾ ਪਤਾ ਨਹੀਂ। ਤੇ ਨਾਲ ਨਾਲ ਚੱਲੀ ਜਾਂਦਾ ਕੰਮ ਬਈ। ਨਬੇੜ ਦਈਏ ਸਪਰੇਅ ਦਾ ਵੀ ਗੱਲ, ਸਪਰੇਅ ਦਾ ਨਿਬੇੜ ਕੇ ਫਿਰ ਆਪਾਂ ਚੱਲਦੇ ਆਂ ਬਰਵਾਲੇ ਵੀ ਜਾ ਕੇ ਆਉਣਾ। ਲੋਅਰ ਦਾ ਉੱਥੇ ਕਿਆ ਹਾਲ ਕਰਿਆ ਹੈਂ? ਹੋ, ਲੋਅਰ ਦਾ ਕਿਆ ਹਾਲ ਕਰਿਆ? ਇੰਨਾ ਤਾਂ ਟਰੈਕਟਰ ਦਾ ਨਹੀਂ ਹੋਇਆ ਵਾ, ਦੇਖੀ ਹਾਲ ਜਿੰਨਾ ਤੈਨੇ ਲੋਅਰ ਦਾ ਕਰਿਆ ਵਾ ਆਪਣੀ ਦਾ। ਵਧੀਆ ਲਾਈਨਾਂ ਪੈ ਗਿਆ, ਦੇਖ ਲਓ। ਦੇਖੋ, ਐਨ ਦਿਖ ਰਹੀ ਹੈ। ਬਾਕੀ ਨਿਕਲ ਰਹੀ ਹੈ ਹਲੇ, ਹੈਂ? ਹਲੇ ਕਿਹੜਾ ਨਿਕਲੇ, ਸਾਰੀ ਨਿਕਲ ਗਈ ਹਲੇ ਤਾਂ। ਸ਼ੁਰੂ ਮਾ ਉਹਨਾਂ ਦਾ ਪਹਿਲਾਂ ਹੀ ਬੀਜਿਆ ਉਹਨਾਂ ਨੇ। ਦੂਏ ਖੇਤਾਂ ਨਾਲੋਂ ਤਾਂ ਪਹਿਲਾਂ ਹੀ ਆ ਉਹਨਾਂ। ਠੀਕ ਹੈ, ਸਿੱਧੀ ਨਹੀਂ ਹੈ ਜਿਸ ਹਿਸਾਬ ਤੇ ਲੱਗਦਾ ਤਾਂ। ਕਿਉਂ ਉਹ ਹੈ ਨਾ, ਛੋਟੇ ਹੈ ਨਾ ਖੇਤ, ਜੰਮ ਜਾਂਦੀ ਸਾਰੀ ਦਾਣਾ ਦਾਣਾ। ਡੱਕਰ ਮਾ ਰਹਿ ਜਾਂਦਾ ਘੱਟ ਬੀਜ। ਹੈਂ? ਦੇਖਦਾ ਜੰਮੀ ਵੀ ਯਾਰ। ਲਾਈਨਾਂ ਪੈ ਗਈ ਐਨ, ਦੇਖ ਦੇ। ਦੇਖ ਲੈ।
ਲਓ ਜੀ, ਇਹਨਾਂ ਵਿੱਚ ਵੀ ਲੱਗ ਗਈ ਚਮਕਣ। ਬਾਕੀ 2 ਦਿਨ ਚ ਸਾਰੀ ਬਾਹਰ ਆ ਜੂਗੀ। ਆਹ ਦੇਖੋ। ਅੱਜੇ ਲੱਗੀ ਆ ਦਿਖਣ ਇਹਨਾਂ ਨੂੰ। ਕੱਲ ਦਿਖਦੀ ਸੀ, ਕੱਲ ਆਇਆ ਤਾ ਤੂੰ। ਕੋਈ ਕੋਈ ਹੋਣੀ ਇੱਥੇ ਨੂੰ ਜ਼ਿਆਦਾ ਜੀ, ਹੈ ਨੀ। ਦਿਨ ਪਾ ਦਿਨ, 2-3 ਦਿਨ ਮਾ ਸਾਰੀ ਨਿਕਲ ਆਊਗੀ। ਦੇਖ, ਜਿੱਥੇ ਨੂੰ ਨਾ ਖਾਲੀ ਜੀ, ਉੱਥੇ ਨੂੰ ਛੇਤੀ ਨਿਕਲ ਆਉਂਦੀ ਹੈ। ਜਿੱਥੇ ਨੂੰ ਭਰੀ ਵੀ ਨਹੀਂ ਹੈ ਖਾਲੀ ਜੀ, ਆਹ ਡਿਸਕ ਵਾਲੀ ਖੁੱਡ ਜਾ, ਉੱਥੇ ਨੂੰ ਇਹ ਆਹ ਦੇਖੋ, ਛੇਤੀ ਨਿਕਲ ਆਉਂਦੀ ਹੈ, ਛੇਤੀ ਮਾਰ ਜਾਂਦੀ ਹੈ ਹਰਿਆਈ। ਆ ਜਾਣੀ ਬਾਹਰ 2 ਦਿਨ ਮਾ। ਨਰੈਣ ਨੇ ਵੀ ਕਰਤੀ ਸਪਰੇਅ, ਰਹਿ ਗਿਆ ਇੱਕ ਪੰਪ ਨੀ।
ਲਾਸਟ ਆ।
ਹੈਂ? ਇੱਕ ਹੋਰ ਹੈ, ਇੱਕ ਪੰਪ ਰਹਿ ਗਿਆ।